ਪਾਕਿਸਤਾਨੀ ਆਰਮੀ ਚੀਫ ਆਸਿਮ ਮੁਨੀਰ ਨੇ ਭਾਰਤ ਦੇ ਖਿਲਾਫ ਜ਼ਹਿਰ ਉਗਲਿਆ। ਸਾਡੀ ਅਖੰਡਤਾ ਤੇ ਗੱਲ ਆਈ ਤਾਂ ਜਵਾਬ ਦੇਵਾਂਗੇ। ਆਸਿਮ ਦੇ ਵੱਲੋਂ ਜ਼ਹਿਰ ਉਗਲਦੇ ਹੋਏ ਕਿਹਾ ਗਿਆ ਕਿ ਸਾਡੀ ਅਖੰਡਤਾ ਤੇ ਗੱਲ ਆਈ ਤਾਂ ਜਵਾਬ ਦੇਵਾਂਗੇ। ਪਾਕ ਫੌਜ ਹਰ ਮੋਰਚੇ ਤੇ ਜੰਗ ਦੇ ਲਈ ਤਿਆਰ ਹੈ। ਪਾਕਿਸਤਾਨ ਨੂੰ ਅਸਥਿਰ ਕਰਨਾ ਚਾਹੁੰਦਾ ਹੈ ਭਾਰਤ। ਪਾਣੀ ਰੋਕਿਆ ਤਾਂ 24 ਕਰੋੜ ਲੋਕਾਂ ਦੀ ਜ਼ਿੰਦਗੀ ਤੇ ਖਤਰਾ ਹੈ। ਤਾਂ ਇਸ ਤਰੀਕੇ ਦੇ ਨਾਲ ਜ਼ਹਿਰ ਉਗਲਿਆ ਜਾ ਰਿਹਾ, ਕਿਉਂਕਿ ਸਾਫ਼ ਤੌਰ ਤੇ ਬੁਖਲਾਹਟ ਵੀ ਕਹੀ ਜਾ ਸਕਦੀ ਹੈ, ਜਿਵੇਂ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਖਿਲਾਫ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਡਿਜੀਟਲ ਸਟ੍ਰਾਈਕ ਕੀਤੀ ਜਾ ਰਹੀ ਹੈ, ਕਈ ਵੱਡੇ ਫੈਸਲੇ ਲਏ ਜਾ ਰਹੇ ਨੇ। ਤਾਂ ਇਸ ਦੇ ਵਿਚਾਲੇ ਪਾਕਿਸਤਾਨੀ ਆਰਮੀ ਚੀਫ ਆਸਿਮ ਮੁਨੀਰ ਵੀ ਬੁਖਲਾਇਆ ਹੋਇਆ ਜੋ ਕਿ ਨਜ਼ਰ ਆ ਰਿਹਾ, ਉਹਨਾਂ ਦੇ ਬਿਆਨ ਤੋਂ ਹੀ ਸਮਝਿਆ ਜਾ ਸਕਦਾ, ਜਿਸ ਦਾ ਕਹਿਣਾ ਹੈ ਕਿ ਸਾਡੀ ਅਖੰਡਤਾ ਤੇ ਗੱਲ ਆਈ ਤਾਂ ਜਵਾਬ ਦੇਵਾਂਗੇ। ਪਾਕ ਫੌਜ ਹਰ ਮੋਰਚੇ ਤੇ ਜੰਗ ਦੇ ਲਈ ਤਿਆਰ ਹੈ। ਆਸਿਮ ਨੇ ਕਿਹਾ ਕਿ ਪਾਕਿਸਤਾਨ ਨੂੰ ਅਸਥਿਰ ਕਰਨਾ ਚਾਹੁੰਦਾ ਹੈ ਭਾਰਤ, ਪਾਣੀ ਰੋਕਿਆ ਤਾਂ 24 ਕਰੋੜ ਲੋਕਾਂ ਦੀ ਜ਼ਿੰਦਗੀ ਤੇ ਖਤਰਾ ਹੋਵੇਗਾ। ਤਾਂ ਇਸ ਤਰੀਕੇ ਦਾ ਬਿਆਨ ਪਾਕਿਸਤਾਨੀ ਆਰਮੀ ਚੀਫ ਆਸਿਮ ਮੁਨੀਰ ਦੇ ਵੱਲੋਂ ਦਿੱਤਾ ਗਿਆ। ਪਹਿਲਗਾਮ ਹਮਲੇ ਤੇ ਦੇਸ਼ ਤੋਂ ਲੈ ਕੇ ਵਿਦੇਸ਼ ਤੱਕ ਰੋਸ ਪਾਇਆ ਜਾ ਰਿਹਾ। ਬਰਲਿਨ ਦੇ ਵਿੱਚ ਪਹਿਲਗਾਮ ਹਮਲੇ ਦਾ ਵਿਰੋਧ ਕੀਤਾ ਗਿਆ। ਭਾਰਤੀ ਪ੍ਰਵਾਸੀਆਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਹੈ। ਬ੍ਰਾਂਡੇਨਬਰਗ ਗੇਟ ਦੇ ਨੇੜੇ ਲੋਕਾਂ ਨੇ ਮਾਰਚ ਕੱਢਿਆ। ਪ੍ਰਦਰਸ਼ਨ ਦੇ ਦੌਰਾਨ ਵੰਦੇ ਮਾਤਰਮ ਦੇ ਇਸ ਦੌਰਾਨ ਨਾਅਰੇ ਵੀ ਲਗਾਏ ਗਏ, ਕਿਉਂਕਿ ਇਸ ਤੋਂ ਪਹਿਲਾਂ ਹੋਰਨਾਂ ਕਈ ਦੇਸ਼ਾਂ ਦੇ ਵਿੱਚ ਹੀ ਭਾਰਤੀਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਰੋਸ ਮਾਰਚ ਕੱਢੇ ਗਏ। ਪਹਿਲਗਾਮ ਹਮਲੇ ਦਾ ਸਖਤ ਵਿਰੋਧ ਕੀਤਾ ਗਿਆ ਤੇ ਇਸ ਦੇ ਵਿਚਾਲੇ ਬਰਲਿਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪਹਿਲਗਾਮ ਹਮਲੇ ਦਾ ਵਿਰੋਧ ਕੀਤਾ ਗਿਆ। ਭਾਰਤੀ ਪ੍ਰਵਾਸੀਆਂ ਨੇ ਇਸ ਦੌਰਾਨ ਰੋਸ ਪ੍ਰਦਰਸ਼ਨ ਕੱਢਿਆ। ਬ੍ਰਾਂਡੇਨਬਰਗ ਗੇਟ ਦੇ ਨੇੜੇ ਲੋਕਾਂ ਦੇ ਵੱਲੋਂ ਮਾਰਚ ਕੱਢਿਆ ਗਿਆ। ਤੁਹਾਨੂੰ ਮਾਰਚ ਦੀਆਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਹੱਥਾਂ ਦੇ ਵਿੱਚ ਵੱਖ-ਵੱਖ ਸਲੋਗਨ, ਵੱਖ-ਵੱਖ ਤਖਤੀਆਂ ਫੜੀਆਂ ਹੋਈਆਂ ਨੇ। ਹੱਥਾਂ ਦੇ ਵਿੱਚ ਤਿਰੰਗਾ ਨਜ਼ਰ ਆ ਰਿਹਾ ਤੇ ਪ੍ਰਦਰਸ਼ਨ ਦੇ ਦੌਰਾਨ ਵੰਦੇ ਮਾਤਰਮ ਦੇ ਨਾਅਰੇ ਵੀ ਲਗਾਏ ਗਏ। ਜਿਸ ਤਰੀਕੇ ਦੇ ਨਾਲ 22 ਤਰੀਕ ਨੂੰ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਨਿਹੱਥੇ ਸੈਲਾਨੀਆਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ। 26 ਸੈਲਾਨੀ ਇਸ ਦੌਰਾਨ ਜਿਨ੍ਹਾਂ ਦੀ ਕਿ ਜਾਨ ਚਲੀ ਗਈ। ਉਸ ਤੋਂ ਬਾਅਦ 'ਚ ਜਿੱਥੇ ਕਿ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਕੀਤੇ ਗਏ, ਸਖਤ ਵਿਰੋਧ ਕੀਤਾ ਗਿਆ ਅੱਤਵਾਦੀ ਹਮਲੇ ਦਾ, ਤੇ ਉੱਥੇ ਵਿਦੇਸ਼ ਦੇ ਵਿੱਚ ਵੀ ਭਾਰਤੀਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ।